ਸਤਿ ਸ੍ਰੀ ਅਕਾਲ ਜੀ, Vishav T V ਤੇ ਤੁਹਾਡਾ ਸਵਾਗਤ। ਇਸ ਵੇਲੇ ਇੱਕ ਨਿੰਦਕਯੋਗ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਪੱਪੂ ਜੈਂਤੀਪੁਰੀਆ ਨੂੰ ਹਾਰਟ ਦੀ ਪ੍ਰੋਬਲਮ ਆਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਇੱਥੇ ਦੱਸ ਦਈਏ ਕਿ ਪਿਛਲੇ ਕਰੀਬ ਸੱਠ ਘੰਟਿਆਂ ਤੋਂ ਵੱਧ ਸਮਾਂ ਬੀਤ ਚੁੱਕਾ ਹੈ ਅਤੇ ਈਡੀ ਜਾਂ ਇਨਕਮ ਟੈਕਸ ਅਜੇ ਤੱਕ ਕਨਫਰਮ ਨਹੀਂ ਹੋਇਆ। ਉਹਨਾਂ ਨੇ ਸੱਤ ਜਿਹੜੇ ਸ਼ਰਾਬ ਦੇ ਕਾਰੋਬਾਰੀ ਉਹਨਾਂ ਦੇ ਘਰ ਸੀਲ ਕੀਤੇ ਹਨ ਅਤੇ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰਨ ਵਰਗੀ ਸਥਿਤੀ ਪੈਦਾ ਕਰ ਦਿੱਤੀ ਹੈ, ਜਿਸ ਤੋਂ ਬਾਅਦ ਲੋਕਾਂ 'ਚ ਗੁੱਸਾ ਵੱਧਦਾ ਜਾ ਰਿਹਾ ਸੀ ਕਿ ਆਖਰਕਾਰ ਉਹਨਾਂ ਦਾ ਕਸੂਰ ਕੀ ਹੈ, ਚੋਣਾਂ ਵੇਲੇ ਕਿਉਂ ਐਸਾ ਕੀਤਾ ਗਿਆ ਹੈ। ਵਿਰੋਧੀਆਂ ਦੇ ਖਿਲਾਫ ਲੋਕਾਂ ਦਾ ਗੁੱਸਾ ਭੜਕਦਾ ਜਾ ਰਿਹਾ ਹੈ ਅਤੇ ਲਾਵਾ ਫੁੱਟਦਾ ਜਾ ਰਿਹਾ ਹੈ। ਇਸੇ ਦੌਰਾਨ ਹੀ ਪੱਪੂ ਜੈਂਤੀਪੁਰੀਆ ਦੀ ਹਾਲਤ ਵਿਗੜੀ ਅਤੇ ਉਹਨਾਂ ਨੂੰ ਸੰਬੰਧਿਤ ਅਧਿਕਾਰੀਆਂ ਨੇ ਅੰਮ੍ਰਿਤਸਰ ਦਾਖਲ ਕਰਾਉਣ ਲਈ ਭੇਜਿਆ ਹੈ। ਲੋਕ ਦੁਆਵਾਂ ਕਰ ਰਹੇ ਹਨ ਕਿ ਪੱਪੂ ਛੇਤੀ ਸਿਹਤਯਾਬ ਹੋ ਕੇ ਘਰ ਪਰਤਣ ਅਤੇ ਨਾਲ ਹੀ ਉਹ ਕਹਿ ਰਹੇ ਹਨ ਕਿ ਵਿਰੋਧੀਆਂ ਨੇ ਹਾਰ ਵੇਖ ਕੇ ਐਸਾ ਘਿਨਾਉਣਾ ਕੰਮ ਕੀਤਾ ਹੈ, ਜਿਸ ਦਾ ਨਤੀਜਾ ਉਹਨਾਂ ਨੂੰ ਇੱਕ ਤਰੀਕ ਨੂੰ ਵੋਟਾਂ ਦੇ ਰੂਪ ਵਿੱਚ ਭੁਗਤਣਾ ਪਵੇਗਾ ਅਤੇ ਲੋਕ ਜਾਣਦੇ ਹਨ ਕਿ ਇਹ ਕਾਰਾ ਕਿਸ ਦਾ ਹੈ, ਉਹ ਕਦੇ ਵੀ ਉਹਨਾਂ ਨੂੰ ਨਹੀਂ ਬਖਸ਼ਣਗੇ। ਉਧਰ ਕਾਂਗਰਸੀਆਂ ਅਤੇ ਪੱਪੂ ਦੇ ਨਜ਼ਦੀਕੀਆਂ ਨੇ ਕਿਹਾ ਹੈ ਕਿ ਅਸੀਂ ਜਿਹੜੇ ਜਿਹੜਾ ਵੀ ਬਦਲਾ ਲੈਣਾ ਪਿਆ, ਜਿਸ ਤਰ੍ਹਾਂ ਦਾ ਵੀ ਲੈਣਾ ਪਿਆ ਲਵਾਂਗੇ, ਪਰ ਇੱਕ ਵਾਰੀ ਸਾਡਾ ਇੱਧਰੋਂ ਕੰਮ ਜਿਹੜਾ ਉਹ ਖਤਮ ਹੋ ਜਾਵੇ ਅਤੇ ਬਾਅਦ ਵਿੱਚ ਅਸੀਂ ਵੇਖਾਂਗੇ ਕਿ ਜਿਨ੍ਹਾਂ ਨੇ ਭਾਜੀਆਂ ਚਾੜੀਆਂ ਹਨ ਉਹਨਾਂ ਦੀਆਂ ਭਾਜੀਆਂ ਕਿੱਦਾਂ, ਕਿਵੇਂ ਤੇ ਕਦੋਂ ਮੋੜਨੀਆਂ ਹਨ। ਤੁਸੀਂ ਦੇਖਦੇ ਰਹੋ ਜੀ Vishav T V। ਧੰਨਵਾਦ।